ਉਹ ਜਥੇਦਾਰ ਅਕਾਲ ਤਖਤ ਸਵੇਰੇ ਅਗਵਾਈ ਕਰੇ ਵੀ ਆਓ ਆਪਾਂ ਚੱਲਦੇ ਹਾਂ, ਸੈਕਟਰੀਏਟ ਘੇਰਨਾ ਆ ਜਾਂ ਕਿਤੇ ਕੋਈ ਵੀ ਜੋ ਵੀ ਉਹ ਫੈਸਲਾ ਲਵੇ, ਆਪ ਵਿੱਚ ਬੈਠੇ ਤੇ ਕੌਮ ਸਾਰੀ ਉੱਥੇ ਆ ਕੇ ਬੈਠ ਜਾਊਗੀ। ਪਰ ਸਾਡੇ 'ਚ ਇੰਨੀ ਜੁਰਤ, ਸਾਡੇ 'ਚ ਇੰਨੀ ਹਿੰਮਤ ਨਹੀਂ। ਸੋ ਗੱਲ ਇਹ ਆ ਕਿ ਜੋ ਰੋਗ ਆ, ਉਹਦਾ ਇਲਾਜ ਨਹੀਂ ਕੀਤਾ ਜਾ ਰਿਹਾ। ਅੱਜ ਜੋ ਹਾਲਾਤ ਨੇ, ਉਹਦੇ ਮੁਤਾਬਕ ਜੇ ਕੋਈ ਅਸੀਂ ਹੱਲ ਕੋਈ ਕੱਢਣਾ ਚਾਹੁੰਦੀ ਹੈ ਕੌਮ, ਜਾਂ ਜਿਸ ਤਰੀਕੇ ਦੇ ਨਾਲ ਅਸੀਂ ਲੀਡਰਲੈਸ ਹੋ ਕੇ ਤੇ ਸਾਨੂੰ ਜੁੱਤੀਆਂ ਪੈ ਰਹੀਆਂ, ਅਕਸਰ ਸੁਣਨ ਨੂੰ ਮਿਲਦਾ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਲੀਡਰਸ਼ਿਪ ਇਕੱਠੀ ਨਹੀਂ ਹੁੰਦੀ। ਲੀਡਰਸ਼ਿਪ ਨੇ ਕਦੀ ਵੀ ਇਕੱਠੀ ਨਹੀਂ ਹੋਣਾ, ਕਿਉਂਕਿ ਇੱਥੇ ਜ਼ਰੂਰਤ ਆ, ਜਉ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਉਹਨਾਂ ਲੋਕਾਂ ਦੀ ਲੋੜ ਆ। ਤੇ ਉਹ ਕੇਵਲ ਤੇ ਕੇਵਲ ਅੱਜ ਦੇ ਹਾਲਾਤਾਂ ਵਿੱਚ ਜਿੰਨਾ ਚਿਰ ਅਸੀਂ ਲੀਡਰਾਂ ਵੱਲ ਵੇਖਣ ਨਾਲੋਂ ਕੌਮ ਤਿਆਰ ਹੋ ਕੇ ਸਰਦਾਰ ਸਿਮਰਨਜੀਤ ਸਿੰਘ ਦੇ ਮਾਨ ਦਾ ਹੱਥ ਉਹਦੇ ਮਜ਼ਬੂਤ ਨਹੀਂ ਕਰਦੀ, ਉਹਦੇ ਨਾਲ ਨਹੀਂ ਤੁਰਦੀ।